ਗਰਮੀਆਂ ਵਿੱਚ ਮੇਰੇ ਬੱਚਿਆਂ ਨੂੰ ਬਸ ਇਹੀ ਰਹਿੰਦਾ ਕਿ ਕੁਝ ਠੰਡਾ ਬਣਾ ਕੇ ਦੇ ਦਿਓ, ਆਈਸਕ੍ਰੀਮ ਬਣਾ ਦਿਓ, ਕੁਲਫੀ ਬਣਾ ਦਿਓ, ਕੋਈ ਵੀ ਸ਼ੇਕ ਬਣਾ ਦਿਓ, banana shake, papaya shake, mango shake, ਬਸ ਇਹੀ ਹੁੰਦਾ ਦਿਨ ਰਾਤ, ਬਸ ਕੁਝ ਠੰਡਾ ਹੀ ਬਣਾ ਦਿਓ। ਰੋਟੀ ਦਾ ਤਾਂ ਕੋਈ ਨਾਮੋ ਨਿਸ਼ਾਨ ਹੀ ਨਹੀਂ ਹੈਗਾ, ਪਰ ਠੰਡਾ ਹੀ ਦਿੰਦੇ ਰਹੋ ਉਹਨਾਂ ਨੂੰ ਬਣਾ ਕੇ। ਸੋ ਅੱਜ ਮੈਂ ਇੱਥੇ ਬੱਚਿਆਂ ਦੇ ਕਹਿਣ 'ਤੇ ਬਣਾ ਰਹੀ ਹਾਂ ਕੁਲਫੀ। ਇਸ ਕੁਲਫੀ ਨੂੰ ਬਣਾ ਲਈ ਨਾ ਹੀ ਅਸੀਂ ਚੀਨੀ ਦਾ ਇਸਤੇਮਾਲ ਕਰਾਂਗੇ, ਨਾ ਹੀ ਅਸੀਂ ਸ਼ੱਕਰ ਦਾ ਇਸਤੇਮਾਲ ਕਰਾਂਗੇ। ਅੱਜ ਦੀ ਕੁਲਫੀ ਅਸੀਂ ਬਹੁਤ ਹੀ ਹੈਲਦੀ ਵਾਲੀ ਕੁਲਫੀ ਇੱਥੇ ਬਣਾ ਕੇ ਤਿਆਰ ਕਰਾਂਗੇ। ਇਹ ਬਿਨਾਂ ਚੀਨੀ, ਬਿਨਾਂ ਸ਼ੱਕਰ ਤੋਂ ਅਸੀਂ ਅੱਜ ਖਜੂਰ ਦੀ ਰਬੜੀ ਵਾਲੀ ਕੁਲਫੀ ਬਣਾ ਕੇ ਤਿਆਰ ਕਰਾਂਗੇ। ਇਹ ਕੁਲਫੀ ਅੱਜ ਮੈਂ ਨਾ ਜੋ ਡਿਸਪੋਜ਼ਲ ਦੇ ਕੱਪ ਹੁੰਦੇ ਨਾ, ਉਹਨਾਂ 'ਚ ਬਣਾ ਕੇ ਤਿਆਰ ਕਰਾਂਗੀ। ਤੁਸੀਂ ਚਾਹੋ ਜੋ ਸਾਂਚੇ ਹੁੰਦੇ ਨਾ ਕੁਲਫੀ ਵਾਲੇ ਮਾਰਕੀਟ 'ਚ ਮਿਲਦੇ, ਉਹਨਾਂ ਤੋਂ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਇਹਨਾਂ ਕੱਪਾਂ 'ਚ ਬਹੁਤ ਹੀ ਵਧੀਆ ਕੁਲਫੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਆਰਾਮ ਨਾਲ ਈਜ਼ੀ ਕੁਲਫੀ ਨਿਕਲ ਵੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ, ਕੱਪ ਬਿਲਕੁਲ ਕਲੀਨ ਹੈ, ਬਿਲਕੁਲ ਨਹੀਂ ਗੰਦਾ ਹੋਇਆ। ਬਹੁਤ ਹੀ ਆਰਾਮ ਨਾਲ ਕੁਲਫੀ ਬਣ ਕੇ ਤਿਆਰ ਹੋ ਜਾਂਦੀ। ਅੱਜ ਦੀ ਮੇਰੀ